ਕਿ ਸਰਕਾਰ ਕੋਲੇ ਕੈਂਡੀਡੇਟ ਨਹੀਂ, ਸਾਡੇ ਕੋਲੇ ਦੋ ਦੋ ਤਿੰਨ ਤਿੰਨ ਕੈਂਡੀਡੇਟ ਨੇ ਜੀ ਸਾਰੇ।
ਜਗਦੇਵ ਸਿੰਘ ਗਾਗਾ ਜੀ, ਜ਼ਿਲ੍ਹਾ ਪ੍ਰਧਾਨਗੀ ਦੀ ਜ਼ਿੰਮੇਵਾਰੀ ਮਿਲੀ ਹੈ, ਕੀ ਸਮਝੀਏ ਵੀ ਜਿਹੜਾ 20 ਸਾਲ ਦੀ ਮਿਹਨਤ ਹੈ ਉਹਨੂੰ ਫਲ ਪੈ ਗਿਆ? ਭਾਵੇਂ ਕਿ ਜ਼ਿਲ੍ਹਾ ਪ੍ਰਧਾਨਗੀ ਮਿਲ ਗਈ ਤੁਹਾਨੂੰ, ਪਰ ਫਿਰ ਵੀ ਕਾਂਗਰਸ ਪਾਰਟੀ ਅੱਜ ਦੀ ਤਰੀਕ ਦੇ ਵਿੱਚ ਇੱਕ ਕੰਡਿਆਂ ਦੀ ਸੇਜ ਦੀ ਤਰ੍ਹਾਂ ਹੈ, ਕਿਉਂਕਿ ਧੜੇਬਾਜ਼ੀ ਬਹੁਤ ਵੱਡੀ ਪੱਧਰ ਤੇ ਉੱਭਰੀ ਹੋਈ ਹੈ।
ਉਹਨਾਂ ਦੀ ਨਲਾਇਕੀ ਸਿੱਧ ਹੁੰਦੀ ਹੈ ਕਿ ਸਿਰਫ ਜਿਹੜਾ ਬਦਲਾਅ ਸੀ ਉਹ ਬੋਰਡਾਂ ਤੇ, ਬੈਨਰਾਂ ਤੇ ਹੈ, ਕੰਧਾਂ ਤੇ ਹੈ, ਕਿ ਉਹ ਬਦਲਾਅ ਪਾਗਲ ਹੋ ਕੇ ਕੰਧਾਂ 'ਚ ਵੱਜਿਆ ਫਿਰਦਾ ਹੈ। ਧੜਾ ਧੜ ਅਸੀਂ ਆਪਦੇ ਚਹੇਤੇ ਸਰਪੰਚਾਂ ਨੂੰ ਚੈੱਕ ਦੇ ਰਹੇ ਹਾਂ।
ਸਨਮੀਕਾ ਹੈਨਰੀ ਜੀ, ਤੁਹਾਡੀ ਡਿਊਟੀ ਲਗਾਈ ਗਈ ਹੈ ਪਾਰਟੀ ਵੱਲੋਂ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਕੋਆਰਡੀਨੇਟਰ ਦੇ ਤੌਰ ਤੇ ਹਲਕਾ ਦਿੜਬਾ ਦੇ ਵਿੱਚ। ਕਿਵੇਂ ਦੀਆਂ ਤਿਆਰੀਆਂ ਨੇਗੀਆਂ, ਕਿਸ ਤਰ੍ਹਾਂ ਦੇ ਉਮੀਦਵਾਰ ਤੁਸੀਂ ਲੈ ਕੇ ਆ ਰਹੇ ਹੋ ਜਨਤਾ ਲਈ?
ਪਹਿਲਾਂ ਧੰਨਵਾਦ ਕਰਦਾ ਮੈਂ ਸਮੁੱਚੀ ਹਾਈ ਕਮਾਂਡ ਜੀ ਦਾ, ਰਾਜਾ ਵੜਿੰਗ ਜੀ ਦਾ ਔਰ ਵਿਜੇਂਦਰ ਸਿੰਗਲਾ ਜੀ ਦਾ, ਕੈਪਟਨ ਸੰਦੀਪ ਸੰਧੂ ਜੀ ਦਾ, ਜਿਨ੍ਹਾਂ ਨੂੰ ਬਕਾਇਦਾ ਤੌਰ ਤੇ ਮੈਂ ਕੋਆਰਡੀਨੇਟਰ ਆਬਜ਼ਰਵਰ ਦੇ ਤੌਰ ਤੇ ਮੇਰੀ ਡਿਊਟੀ ਲਾਈ ਗਈ ਹੈ। ਜਿਸ ਤਰ੍ਹਾਂ ਸਾਡੇ ਬਹੁਤ ਹੀ ਮਿਹਨਤੀ ਨਵਨਿਯੁਕਤ ਪ੍ਰਧਾਨ ਜੀ ਨੇ ਦੱਸਿਆ ਹੈ ਕਿ ਸਰਕਾਰ ਕੋਲੇ ਕੈਂਡੀਡੇਟ ਨਹੀਂ, ਸਾਡੇ ਕੋਲੇ ਦੋ ਦੋ ਤਿੰਨ ਤਿੰਨ ਕੈਂਡੀਡੇਟ ਨੇ ਜੀ ਸਾਰੇ, ਜਿਹੜੇ ਚਾਹੁੰਦੇ ਨੇ ਇਲੈਕਸ਼ਨ ਲੜਨੀ ਜਿਹੜਾ ਵਧੀਆ ਢੰਗ ਨਾਲ। ਔਰ ਹਮੇਸ਼ਾ ਤੌਰ ਤੇ ਕਾਂਗਰਸ ਪਾਰਟੀ ਦਾ ਇਤਿਹਾਸ ਰਿਹਾ ਹੈ ਕਿ ਕਿਵੇਂ ਉਹਨਾਂ ਨੇ ਆਪਦੇ ਜਿਹੜੇ ਚੋਣ ਨਿਸ਼ਾਨ ਤੇ ਔਰ ਜਿਹੜੇ ਹੈਗੇ ਨੇ ਵਧੀਆ ਟਕਸਾਲੀ ਔਰ ਮਿਹਨਤ ਕਰਨ ਵਾਲੇ ਬੰਦੇ ਨੇ ਜਿਹੜੇ, ਹਮੇਸ਼ਾ ਤੌਰ ਤੇ ਉਹਨਾਂ ਨੂੰ ਚੁਣ ਕੇ ਭੇਜਿਆ ਗਿਆ, ਭਾਵੇਂ ਉਹ ਪ੍ਰਧਾਨਗੀਆਂ ਤੇ ਹੋਣ, ਭਾਵੇਂ ਉਹ ਕੋਈ ਵੀ ਇਲੈਕਸ਼ਨਾਂ ਹੋਣ। ਇਸ ਵਾਰੀ ਵੀ ਸਾਡੇ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਦੇ ਮੈਂਬਰ ਜਿਹੜੇ ਹੋਣਗੇ, ਉਹ ਵਧੀਆ ਨੌਜਵਾਨ ਔਰ ਟਕਸਾਲੀ ਔਰ ਹਮੇਸ਼ਾ ਤੌਰ ਤੇ ਕਾਂਗਰਸ ਪਾਰਟੀ ਨਾਲ ਖੜੇ ਰਹਿਣ ਵਾਲੇ ਜਿਹੜੇ ਹੋਣਗੇ ਜੀ।
ਜਗਦੇਵ ਸਿੰਘ ਗਾਗਾ ਜੀ, ਜ਼ਿਲ੍ਹਾ ਪ੍ਰਧਾਨਗੀ ਦੀ ਜ਼ਿੰਮੇਵਾਰੀ ਮਿਲੀ ਹੈ, ਕੀ ਸਮਝੀਏ ਵੀ ਜਿਹੜਾ 20 ਸਾਲ ਦੀ ਮਿਹਨਤ ਹੈ ਉਹਨੂੰ ਫਲ ਪੈ ਗਿਆ?
ਦੇਖੋ ਜੀ, ਕਾਂਗਰਸ ਇੱਕ ਇਹੋ ਜਿਹੀ ਪਾਰਟੀ ਹੈ, ਇਹ 'ਚ ਬੂਥ ਲੈਵਲ ਦੇ ਵਰਕਰ ਤੋਂ ਲੈ ਕੇ ਜਿਹੜਾ ਬੰਦਾ ਪਾਰਟੀ ਲਈ ਕੰਮ ਕਰਦਾ, ਉਹਦੀ ਮਿਹਨਤ ਨੂੰ ਹਮੇਸ਼ਾ ਫਲ ਮਿਲਦਾ ਹੀ ਮਿਲਦਾ ਹੈ। ਮੈਨੂੰ ਵੀ ਕਾਂਗਰਸ ਪਾਰਟੀ ਨੇ ਅੱਜ ਜ਼ਿਲ੍ਹਾ ਪ੍ਰਧਾਨਗੀ ਦੇ ਕੇ ਇੱਕ ਆਮ ਜਿਹੇ ਆਮ ਪਰਿਵਾਰ ਦੇ ਲੜਕੇ ਨੂੰ ਜਿਹੜਾ ਮਾਣ ਸਨਮਾਨ ਦਿੱਤਾ ਹੈ, ਇਹ ਸਾਰੇ ਜ਼ਿਲ੍ਹੇ ਦੇ ਵਰਕਰਾਂ ਦਾ ਮਾਣ ਸਨਮਾਨ ਹੈ। ਤੇ ਮੈਂ ਸਮਝੂੰਗਾ ਕਿ ਕਿਤੇ ਨਾ ਕਿਤੇ ਜਿਹੜੀ ਕੀਤੀ ਹੋਈ ਮਿਹਨਤ ਹੈ, ਗੁਰੂ ਮਹਾਰਾਜ ਦੀ ਕਿਰਪਾ ਹੋਈ ਹੈ ਤੇ ਪ੍ਰਧਾਨਗੀ ਮਿਲੀ।
ਭਾਵੇਂ ਕਿ ਜ਼ਿਲ੍ਹਾ ਪ੍ਰਧਾਨਗੀ ਮਿਲ ਗਈ ਤੁਹਾਨੂੰ, ਪਰ ਫਿਰ ਵੀ ਕਾਂਗਰਸ ਪਾਰਟੀ ਅੱਜ ਦੀ ਤਰੀਕ ਦੇ ਵਿੱਚ ਇੱਕ ਕੰਡਿਆਂ ਦੀ ਸੇਜ ਦੀ ਤਰ੍ਹਾਂ ਹੈ, ਕਿਉਂਕਿ ਧੜੇਬਾਜ਼ੀ ਬਹੁਤ ਵੱਡੀ ਪੱਧਰ ਤੇ ਉੱਭਰੀ ਹੋਈ ਹੈ। ਕਿਸ ਤਰ੍ਹਾਂ ਇਹਨੂੰ ਪਾਰ ਪਾਉਂਗੇ?
ਨਵਾਂ ਨਵਾਂ ਕੰਮ ਹੈ। ਜਦੋਂ ਰਸੋਈ 'ਚ ਦੋ ਬਰਤਨ ਹੁੰਦੇ ਨੇ ਤਾਂ ਉਹ ਆਪਸ ਵਿੱਚ ਖੜਕਦੇ ਜ਼ਰੂਰ ਨੇ ਤੇ ਘਰ ਦੇ ਮਾਲਕ ਦਾ ਫਰਜ਼ ਹੁੰਦਾ ਉਹਨਾਂ ਬਰਤਨਾਂ ਨੂੰ ਇਕੱਠੇ ਕਰਕੇ ਸਭ ਨੂੰ ਨਾਲ ਲੈ ਕੇ ਚੱਲਣਾ।
ਤੇ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਆ ਰਹੀਆਂ ਨੇਗੀਆਂ, ਤੁਹਾਡਾ ਟੈਸਟ ਹੋਣ ਵਾਲਾ ਹੈਗਾ, ਕਿਵੇਂ ਦੇਖਦੇ ਹੋ ਇਸ ਪੇਪਰ ਨੂੰ, ਕਿੰਨੀ ਕੁ ਤਿਆਰੀ ਹੈ?
ਫੌਜੀ ਨੂੰ ਹਮੇਸ਼ਾ ਜੰਗ ਲਈ ਤਿਆਰ ਰਹਿਣਾ ਚਾਹੀਦਾ ਹੈ। ਜੇ ਮੈਨੂੰ ਨਵੀਂ ਜ਼ਿੰਮੇਵਾਰੀ ਮਿਲੀ ਹੈ ਤਾਂ ਮੈਂ ਸਾਡੇ ਸਾਰੇ ਜਿੰਨੇ ਸਤਿਕਾਰਯੋਗ ਵੱਖ-ਵੱਖ ਹਲਕਿਆਂ ਦੇ ਸਾਡੇ ਲੀਡਰ ਸਾਹਿਬਾਨ ਨੇ, ਉਹਨਾਂ ਨੂੰ ਨਾਲ ਲੈ ਕੇ ਇਸ ਜ਼ਿੰਮੇਵਾਰੀ ਨੂੰ ਬਾਖੂਬੀ ਨਿਭਾਵਾਂਗੇ। ਅੱਜ ਸਾਡੇ ਮੀਤ ਪ੍ਰਧਾਨ ਬਲਾਕ ਕਾਂਗਰਸ ਕਮੇਟੀ ਦਿੜਬਾ 1 ਦੇ ਬਰਿੰਦਰ ਜੀ ਤੇ ਸਮੁੱਚੀ ਟੀਮ ਨੇ ਅੱਜ ਸਾਨੂੰ ਇੱਥੇ ਬਲਾਕ ਸੰਮਤੀ ਦੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੂੰ ਲੈ ਕੇ ਬੁਲਾਇਆ ਸੀ, ਜਿੱਥੇ ਸਾਡਾ ਸਨਮਾਨ ਵੀ ਕੀਤਾ ਗਿਆ। ਪੂਰੀ ਸਾਡੀ ਟੀਮ, ਉਧਰੋਂ ਸਤਨਾਮ ਸੱਤਾ ਜੀ ਨੇ ਵੀ ਅੱਜ ਮੀਟਿੰਗ ਬੁਲਾਈ ਹੋਈ ਹੈ ਦਿੜਬੇ। ਅਸੀਂ ਸਾਰੇ ਦਿੜਬੇ ਲਈ ਤੇ ਪੂਰੇ ਜ਼ਿਲ੍ਹੇ ਲਈ ਇੱਕ ਮੁੱਕ ਹੈ ਤੇ ਮੇਰੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਕਾਂਗਰਸ ਪਾਰਟੀ ਦੇ ਵਰਕਰਾਂ ਨੂੰ ਅਪੀਲ ਹੈ ਕਿ ਡਰਨ ਦੀ ਕੋਈ ਲੋੜ ਨਹੀਂ, ਆਓ ਡਟ ਕੇ ਚੋਣਾਂ ਲੜੀਏ, ਕਿਉਂਕਿ ਮੈਨੂੰ ਜਿੱਥੋਂ ਤੱਕ ਪਤਾ ਚੱਲ ਰਿਹਾ, ਮੌਜੂਦਾ ਸਰਕਾਰ ਕੋਲੇ ਕਿਤੇ ਕਿਤੇ ਚੋਣ ਲੜਨ ਲਈ ਬੰਦੇ ਨਹੀਂ ਹੈ, ਵਿਅਕਤੀ ਨਹੀਂ ਹੈ। ਉਹ ਇੱਥੋਂ ਇਹਨਾਂ ਦੀ ਨਲਾਇਕੀ ਸਿੱਧ ਹੁੰਦੀ ਹੈ ਕਿ ਸਿਰਫ ਜਿਹੜਾ ਬਦਲਾਅ ਤੀ ਉਹ ਬੋਰਡਾਂ ਤੇ ਬੈਨਰਾਂ ਤੇ ਹੈ, ਕੰਧਾਂ ਤੇ ਹੈ, ਤੇ ਉਹ ਬਦਲਾਅ ਪਾਗਲ ਹੋ ਕੇ ਕੰਧਾਂ 'ਚ ਵੱਜਿਆ ਫਿਰਦਾ ਹੈ। ਲੋਕ ਕਾਂਗਰਸ ਦੀ ਸਰਕਾਰ ਨੂੰ ਯਾਦ ਕਰ ਰਹੇ ਨੇ। ਜਲਦੀ ਹੀ 2027 ਦਾ ਜਿੱਥੇ ਇੰਤਜ਼ਾਰ ਹੈ, ਉੱਥੇ ਉਹਨਾਂ ਨੂੰ ਇਹ ਬਲਾਕ ਸੰਮਤੀ ਦੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ 'ਚ ਸਾਡੇ ਵਰਕਰ ਤੇ ਆਗੂ ਉਤਸ਼ਾਹ ਨਾਲ ਭਾਗ ਲੈ ਕੇ ਚੰਗਾ ਰਿਜ਼ਲਟ ਲੈ ਕੇ ਅੱਗੇ ਆਉਣਗੇ।
ਪੰਜਾਬ ਸਰਕਾਰ, ਅਖੀਰ ਦੇ ਵਿੱਚ ਪੰਜਾਬ ਸਰਕਾਰ ਵਿਕਾਸ ਦੇ ਵਰ੍ਹੇ ਵਜੋਂ ਇਸ ਵਰ੍ਹੇ ਨੂੰ ਮਨਾ ਰਹੀ ਹੈ, ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਸਰਕਾਰ ਦੇ ਵਿਕਾਸ ਨੂੰ?
4 ਸਾਲ ਸਰਕਾਰ ਪਹਿਲਾਂ ਕਿੱਥੇ ਸੀ, ਸੁੱਤੀ ਪਈ ਸੀ ਕਿ ਹੁਣ ਲਾਸਟ ਸਾਲ ਹੀ ਸਾਨੂੰ ਇਹ ਯਾਦ ਆ ਰਿਹਾ? ਹੁਣ ਧੜਾ ਧੜ ਅਸੀਂ ਆਪਦੇ ਚਹੇਤੇ ਸਰਪੰਚਾਂ ਨੂੰ ਚੈੱਕ ਦੇ ਰਹੇ ਹਾਂ, ਪੈਸੇ ਦੇ ਚੈੱਕ ਦੇ ਰਹੇ ਹਾਂ, ਕਿ ਉਹ ਲੱਗ ਜਾਣਗੇ, ਇਹ ਤਾਂ ਅੱਗੇ ਆਉਣ ਵਾਲਾ ਟਾਈਮ ਦੱਸੇਗਾ ਨਾ। ਵਿਕਾਸ ਜਦੋਂ ਕਰਾਉਣੇ ਹੁੰਦੇ ਨੇ, ਜਦੋਂ ਸਰਕਾਰਾਂ ਬਣਦੀਆਂ ਨੇ, ਉਦੋਂ ਵਿਕਾਸ ਕਾਰਜ ਸ਼ੁਰੂ ਕਰ ਦੇਣੇ ਚਾਹੀਦੇ ਨੇ। ਸਾਨੂੰ ਪਤਾ ਨਹੀਂ ਕਿਉਂ ਲਾਸਟ ਸਾਲ 'ਚ ਹੀ ਵਿਕਾਸ ਕਾਰਜ ਯਾਦ ਆਏ ਨੇ। ਉਹ ਤਾਂ ਅੱਗੇ ਪਤਾ ਚੱਲੂ ਕਿ ਕਿੰਨੇ ਕੁ ਵਿਕਾਸ ਕਾਰਜ ਹੋਏ ਨੇ, ਕਿੰਨੇ ਕੁ ਹੋਣੇ ਆ।
ਧੰਨਵਾਦ।